ਦੁਪਹਿਰ ਦੋ ਵਜੇ ਘਰ ਇਕੱਲੀ ਸੀਗੀ ਅਤੇ ਦੋ ਮੁੰਡੇ ਅਚਾਨਕ ਸਾਡੇ ਘਰ ਕੰਧ ਟੱਪ ਕੇ ਆ ਗਏ ਅਤੇ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ, ਮਾਰ ਕੁੱਟ ਕੀਤੀ, ਮਾਰੇ ਕੁੱਟ ਵੀ ਵਾਹਵਾ ਕੀਤੀ।
ਜੀ।
ਫਿਰ ਮੈਂ ਉਹਦੇ ਚਪੇੜ ਮਾਰੀ ਅਤੇ ਉਹਦੇ ਮੂੰਹ ਤੋਂ ਖੁੱਲ੍ਹ ਗਿਆ ਮਫਰਲ ਉਹਦਾ ਅਤੇ ਮੈਂ ਉਹਨੂੰ ਪਛਾਣ ਵੀ ਲਿਆ ਸੀ, ਉਹ ਸਾਡੇ ਘਰ ਦੇ ਲਾਗੇ ਦਾ ਰਹਿਣ ਵਾਲਾ ਹੈ। ਪਤਾ ਨਹੀਂ ਪਹਿਲਾਂ ਹੀ ਮੈਨੂੰ ਤੰਗ ਹੀ ਕਰਦੇ ਰਹੇ ਵੀ ਮੇਰੇ ਨਾਲ ਗੱਲ ਕਰ।
ਅੱਛਾ ਜੀ।
ਹਾਂਜੀ, ਮੈਨੂੰ ਨੰਬਰ ਦਿੰਦਾ ਸੀ ਆਪਦਾ ਅਤੇ ਮੈਂ ਉਹਨੂੰ ਮਾਰਿਆ ਅੱਗੋਂ ਅਤੇ ਉਹਨੇ ਵੀ ਮੈਨੂੰ ਮਾਰਿਆ।
ਕੀਤੀ ਹੈ ਜੀ।
ਨਹੀਂ, ਪਹਿਲਾਂ ਹਰਕਤ ਇੱਦਾਂ ਦੀ ਨਹੀਂ ਸੀ ਕੀਤੀ, ਪਰ ਉੱਦਾਂ ਜਦੋਂ ਲੰਘਦੇ ਆਉਂਦੇ ਤੰਗ ਕਰਦਾ ਸੀ, ਇੱਦਾਂ ਇਸ਼ਾਰੇ ਕਰਦਾ ਸੀ ਗਲਤ।
ਘਰ ਦੇ ਵਿੱਚ ਇਕੱਲੀ ਔਰਤ ਨੂੰ ਦੇਖ ਕੇ ਘਰ ਦੇ ਵਿੱਚ ਵੜ ਗਏ ਪਿੰਡ ਦੇ ਹੀ ਬੰਦੇ। ਔਰਤ ਦੇ ਨਾਲ ਕੀਤੀ ਜ਼ਬਰਦਸਤੀ ਤੇ ਫਿਰ ਕੀਤਾ ਚਾਕੂਆਂ ਦੇ ਨਾਲ ਹਮਲਾ। ਤੁਹਾਨੂੰ ਦੱਸਦੇ ਕਿ ਖਬਰ ਤਰਨ ਤਾਰਨ ਦੀ ਹੈ, ਜਿੱਥੇ ਤਰਨ ਤਾਰਨ ਦੇ ਵਿੱਚ ਇੱਕ ਔਰਤ ਜੋ ਕਿ ਘਰ ਦੇ ਵਿੱਚ ਇਕੱਲੀ ਸੀ, ਤਾਂ ਉਸ ਨੂੰ ਦੇਖ ਕੇ ਕੁਝ ਬੰਦੇ ਮੂੰਹ ਢੱਕ ਕੇ ਉਸ ਦੇ ਘਰ ਦੇ ਵਿੱਚ ਵੜ ਗਏ, ਤਾਂ ਉਸ ਦੇ ਨਾਲ ਜ਼ਬਰਦਸਤੀ ਵੀ ਕੀਤੀ ਤੇ ਬਾਅਦ ਦੇ ਵਿੱਚ ਉਸ ਤੇ ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ। ਤੇ ਉਸ ਔਰਤ ਦੇ ਦੱਸਣ ਮੁਤਾਬਕ ਜਿਹੜੇ ਬੰਦੇ ਉਸ ਦੇ ਘਰ ਦੇ ਵਿੱਚ ਵੜੇ ਸੀ, ਉਹ ਪਿੰਡ ਦੇ ਹੀ ਰਹਿਣ ਵਾਲੇ ਸੀ ਤੇ ਜਦੋਂ ਮੈਂ ਰੌਲਾ ਪਾਇਆ ਤਾਂ ਰੌਲਾ ਪੈਣ ਤੋਂ ਬਾਅਦ ਉਹ ਕੰਧ ਟੱਪ ਕੇ ਭੱਜ ਗਏ।
ਸਰ, ਕੱਲ੍ਹ ਮੈਂ ਦੁਪਹਿਰ ਦੋ ਵਜੇ ਘਰ ਇਕੱਲੀ ਸੀਗੀ ਅਤੇ ਦੋ ਮੁੰਡੇ ਅਚਾਨਕ ਸਾਡੇ ਘਰ ਕੰਧ ਟੱਪ ਕੇ ਆ ਗਏ ਅਤੇ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ, ਮਾਰ ਕੁੱਟ ਕੀਤੀ, ਹੱਥੀਂ ਪੈ ਬਹੁਤ ਜ਼ਿਆਦਾ ਗਲਤ ਕੀਤਾ।
ਜੀ। ਜੀ।
ਮੈਂ ਬਹੁ ਮੈਂ ਵੀ ਉਹਨਾਂ ਨੂੰ ਅੱਗੋਂ ਮਾਰਿਆ ਤਾਂ ਹੈਗਾ ਸੀ, ਲੇਕਿਨ ਫਿਰ ਵੀ ਉਹ ਮੇਰੇ ਇੰਨੀਆਂ ਸੱਟਾਂ ਲਾ ਕੇ ਗਏ ਕਾਚੂ ਨਾਲ ਅਤੇ ਮਾਰੇ ਕੁੱਟ ਵੀ ਵਾਹਵਾ ਕੀਤੀ। ਫਿਰ ਮੈਂ ਉਹਦੇ ਚਪੇੜ ਮਾਰੀ ਅਤੇ ਉਹਦੇ ਮੂੰਹ ਤੋਂ ਖੁੱਲ੍ਹ ਗਿਆ ਮਫਰਲ ਉਹਦਾ ਅਤੇ ਮੈਂ ਉਹਨੂੰ ਪਛਾਣ ਵੀ ਲਿਆ ਸੀ, ਉਹ ਸਾਡੇ ਘਰ ਦੇ ਲਾਗੇ ਦਾ ਰਹਿਣ ਵਾਲਾ ਹੈ।
ਕੀ ਨਾਂ ਜੀ ਉਹਦਾ?
ਉਹਦਾ ਨਾਮ ਗੁਰਲਾਲ ਆ। ਉਹ ਦੋ ਟਾਈਮ ਪਹਿਲਾਂ ਵੀ ਮੈਨੂੰ ਧਮਕੀ ਦੇ ਚੁੱਕਾ ਹੈ।
ਕੀ ਕਾਹਦੀ ਧਮਕੀ ਦਿੱਤੀ ਉਹਨੇ ਪਹਿਲਾਂ?
ਮਾਰਨ ਦੀ ਧਮਕੀ ਦਿੱਤੀ ਆ ਅਤੇ ਉਹਨੇ ਇਹ ਵੀ ਕੱਲ੍ਹ ਬੋਲਿਆ ਕਿ ਜਿਸ ਜੋ ਜਿਸ ਤਰ੍ਹਾਂ ਮੈਂ ਪਹਿਲਾਂ ਉਹਨੂੰ ਸੋਨੂੰ ਨੂੰ ਮਾਰਿਆ, ਉਸ ਤਰ੍ਹਾਂ ਹੀ ਤੈਨੂੰ ਮਾਰੂੰਗਾ।
ਅੱਛਾ ਜੀ, ਸੋਨੂੰ ਕੌਣ ਸੀ ਜੀ?
ਸੋਨੂੰ ਮੇਰੇ ਹਸਬੈਂਡ ਸੀ, ਉਹਦੀ ਵੀ ਐਕਸੀਡੈਂਟ ਵਿੱਚ ਡੈਥ ਹੋ ਗਈ ਸੀ, ਲੇਕਿਨ ਉਹਦੇ ਕੋਈ ਰਗੜ ਜਾਂ ਕੋਈ ਉਹਦੇ ਹੋਰ ਸੱਟ ਨਹੀਂ, ਸਿਰਫ ਨੋਰਮਲ ਜੀ ਇੰਨੀ ਕੁ ਜਿੰਨੀ ਕੁ ਮੇਰੇ ਮੱਥੇ 'ਤੇ ਸੱਟ ਇੰਨੀ ਕੁ ਹੀ ਉਹਦੇ ਸੀ।
ਇਹ ਜੀ ਕੀ ਵਜ੍ਹਾ ਆ ਕੇ ਕੰਧ ਟੱਪ ਕੇ ਤੇ ਤੁਹਾਡੇ ਅਹ, ਗਲ ਪਏ ਆ, ਤੁਹਾਡੇ ਸੱਟਾਂ ਲਾਈਆਂ, ਕੀ ਕਾਰਨ ਹੈ ਇਹਦਾ?
ਪਤਾ ਨਹੀਂ, ਪਹਿਲਾਂ ਹੀ ਮੈਨੂੰ ਤੰਗ ਹੀ ਕਰਦੇ ਰਹੇ ਵੀ ਮੇਰੇ ਨਾਲ ਗੱਲ ਕਰ।
ਅੱਛਾ ਜੀ।
ਹਾਂਜੀ, ਮੈਨੂੰ ਨੰਬਰ ਦਿੰਦਾ ਸੀ ਆਪਦਾ ਅਤੇ ਮੈਂ ਉਹਨੂੰ ਮਾਰਿਆ ਅੱਗੋਂ ਅਤੇ ਉਹਨੇ ਵੀ ਮੈਨੂੰ ਮਾਰਿਆ।
ਪਹਿਲਾਂ ਵੀ ਤੁਹਾਡੇ ਨਾਲ ਕੋਈ ਉਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ ਜੀ?
ਨਹੀਂ, ਪਹਿਲਾਂ ਹਰਕਤ ਇੱਦਾਂ ਦੀ ਨਹੀਂ ਸੀ ਕੀਤੀ, ਪਰ ਉੱਦਾਂ ਜਦੋਂ ਲੰਘਦੇ ਆਉਂਦੇ ਤੰਗ ਕਰਦਾ ਸੀ, ਇੱਦਾਂ ਇਸ਼ਾਰੇ ਕਰਦਾ ਸੀ ਗਲਤ। ਅਤੇ ਇੰਨੀ ਜ਼ਿਆਦਾ ਵੱਡੀ ਹਰਕਤ ਨਹੀਂ ਸੀ ਕੀਤੀ ਕਿ ਘਰ ਤੱਕ ਨਹੀਂ ਸੀ ਆਇਆ, ਲੇਕਿਨ ਕੱਲ੍ਹ ਉਹ ਘਰ ਆਇਆ, ਕੱਲ੍ਹ ਘਰ ਆ ਕੇ ਉਹਨੇ ਇੱਦਾਂ ਕੀਤਾ।
ਅੱਛਾ। ਤੇ ਬਾਅਦ ਚ ਕੀ ਵੈਸੇ ਭੱਜ ਗਿਆ ਜਾਂ ਕੋਈ ਲਾਗਿਓਂ ਆਇਆ, ਕੀ ਗੱਲ ਹੋਈ?
ਉਸ ਤੋਂ ਬਾਅਦ ਜਦੋਂ ਮੇਰੇ ਉਹਨਾਂ ਨੇ ਸੱਟ ਲਾਈ ਤਾਂ ਉਹ ਸਾਡੀ ਕੰਧ ਟੱਪ ਕੇ ਭੱਜ ਗਏ, ਕਿਉਂਕਿ ਮੈਂ ਫੋਨ ਲਾ ਦਿੱਤਾ ਅਤੇ ਬਾਹਰ ਗਲੀ ਵਿੱਚ ਵੀ ਕਿਸੇ ਦੇ ਆਉਣ ਦੀ ਆਵਾਜ਼ ਆਈ ਅਤੇ ਉਹਨਾਂ ਨੂੰ ਲੱਗਾ ਕਿ ਸਾਡੇ ਘਰ ਕੋਈ ਆਉਣ ਦਿਆ। ਫਿਰ ਉਹ ਸਾਡੀ ਪਿਛਲੀ ਸਾਈਡ ਵਾਲੀ ਛੋਟੀ ਕੰਧ ਉੱਧਰ ਦੀ ਟੱਪ ਕੇ ਭੱਜ ਗਏ। ਮੈਂ ਉਹਨਾਂ ਦੇ ਪਿੱਛੇ ਵੀ ਭੱਜੀ ਸੀਗੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਜੀ?
ਮੇਰੇ ਮੱਥੇ ਉੱਪਰ ਵੀ ਚਾਕੂ ਮਾਰੇ, ਸਿਰ ਉੱਪਰ ਵੀ ਅਤੇ ਗਲ ਵਿੱਚ ਵੀ ਸਾਰੇ ਚਾਕੂ ਮਾਰੇ ਆ।
ਠੀਕ। ਇੱਕ ਅ, ਗਰਲਾਲ ਨਾਂ ਦੱਸਿਆ ਤੁਸੀਂ?
ਫਾਹ ਦੇ। ਹਾਂਜੀ।
ਤੇ ਦੂਜੇ ਦੂਜੇ ਮੁੰਡੇ ਦੀ ਆਈ ਪਛਾਣ ਕੋਈ?
ਨਹੀਂ, ਦੂਸਰੇ ਦੀ ਨਹੀਂ ਪਛਾਣ ਆਈ, ਉਹਨੇ ਵੀ ਮੂੰਹ ਬੰਨਿਆ ਸੀਗਾ, ਲੇਕਿਨ ਉਹਦੀ ਮੈਨੂੰ ਕੋਈ ਪਛਾਣ ਨਹੀਂ ਆਈ।
ਅੱਛਾ ਜੀ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਜੋ ਵੀ ਬਦਤਮੀਜ਼ੀ ਹੋਈ ਆ, ਮੈਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਇਹਦਾ।
ਚਲੋ ਜੇ ਇਹ ਪੁਲਿਸ ਦੇ ਜਿਹੜੀ ਦਰਖਾਸਤ ਦਿੱਤੀ ਭੈਣ ਜੀ ਤੁਸੀਂ?
ਹਾਂਜੀ।
ਤੇ ਕੀ ਅ, ਅਜੇ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਜੀ?
ਹਜੇ ਤੱਕ ਨਹੀਂ ਕੋਈ ਕਾਰਵਾਈ ਹੋਈ।
ਅੱਛਾ ਜੀ।
ਹਾਂਜੀ।
ਕੀ ਮੰਗ ਹੈ ਕਾਰਵਾਈ ਦੇ ਪ੍ਰਤੀ ਤੁਹਾਡੀ ਜੀ?
ਮੰਗ ਇਹੀ ਆ ਕਿ ਹੁਣ ਉਹਨਾਂ ਤੋਂ ਮੇਰੀ ਜਾਨ ਨੂੰ ਖਤਰਾ ਹੈ, ਉਹ ਕੁਝ ਵੀ ਕਰ ਸਕਦੇ ਆ ਅਤੇ ਮੈਨੂੰ ਆਪਣੇ ਭਵਿੱਖ ਲਈ ਅੱਗੇ ਵੀ ਮਤਲਬ ਉਹਨਾਂ ਤੋਂ ਸੇਫਟੀ ਚਾਹੀਦੀ ਆ ਅਤੇ ਜੇ ਪੁਲਿਸ ਨਹੀਂ ਵੀ ਕੋਈ ਐਕਸ਼ਨ ਲਊਗੀ, ਅਸੀਂ ਉਸ ਤੋਂ ਵੀ ਉੱਪਰ ਕਰਾਂਗੇ, ਲੇਕਿਨ ਮੈਨੂੰ ਇਨਸਾਫ ਚਾਹੀਦਾ ਪੂਰਾ।
ਪਹਿਲਾਂ ਮੁੰਡਾ ਇਹ ਛੇੜਖਾਨੀ ਕਰਦਾ ਸੀਗਾ ਇਹ ਗੁਰਲਾਲ ਭਾਜੀ, ਅਤੇ ਇੱਦਾਂ ਛੇੜਖਾਨੀ ਕਰਦਾ ਸੀ ਅਤੇ ਮੈਂ ਨਾ ਮੈਂ ਜਾਣਦਿਆ ਸੀਗਾ ਅਤੇ ਪਛਾਣ 'ਚ ਨਹੀਂ ਆਉਂਦਾ ਸੀ।
ਕੌਣ ਮੁੰਡਾ ਜੀ? ਅੱਛਾ ਜੀ।
ਪਹਿਲਾਂ ਇਹਨੇ ਛੇੜਖਾਨੀ ਕੀਤੀ ਅਤੇ ਮੁੜ ਕੇ ਜਦੋਂ ਚਾਰ ਪੰਜ ਦਿਨ ਪੈ ਗਏ ਅਤੇ ਫਿਰ ਉਦੋਂ ਬਾਅਦ 'ਚ ਅਸੀਂ ਜਾਣਦੇ ਅਤੇ ਬਾਅਦ 'ਚ ਪਛਾਣ 'ਚ ਆਇਆ ਅਤੇ ਫਿਰ ਮੇਰੀ ਘਰ ਦੀ ਨੇ ਕਿਹਾ ਵੀ ਉਹ ਮੁੰਡਾ ਖਲੋਤਾ ਹੈ ਅਤੇ ਮੈਂ ਮੁੜ ਕੇ ਮੋਟਰਸਾਈਕਲ ਖਿਲਾਰ ਕੇ ਅਤੇ ਫਿਰ ਮੈਂ ਵੇਖ ਕੇ ਆਇਆ।
ਅੱਛਾ ਜੀ। ਅੱਛਾ, ਪਹਿਲਾਂ ਤੁਹਾਡੀ ਵਾਈਫ ਨਾਲ ਜਦੋਂ ਛੇੜਖਾਨੀ, ਉਹਨਾਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਸਾਡੇ ਨਾਲ ਇਹੋ ਜਿਹੀ ਹਰਕਤਾਂ ਕਰਦਾ ਹੈ ਜੀ?
ਹਾਂਜੀ, ਘਰੇ ਜਾ ਕੇ ਮੰਮੀ ਗਈ ਆ, ਮੰਮੀ ਗਿਆ, ਸਾਰੇ ਸਾਰੇ ਜੀ ਅਸੀਂ ਗਏ ਹਾਂ ਅਤੇ ਘਰੇ ਜਾ ਕੇ ਆਖ ਕੇ ਆਏ ਹਾਂ ਇੱਕ ਵਾਰੀ ਅਤੇ ਦੂਜੇ ਦਿਨ ਮਤਲਬ ਕਿ ਇਹਨਾਂ ਨੇ ਗਲਤ ਮਤਲਬ ਕਿ ਕਾਰਵਾਈ ਕੀਤੀ ਇਹਨਾਂ।
ਹੂੰ। ਇਹ ਇਹ ਕਿਹਨਾਂ ਗੁਰਲਾਲ ਨੇ? ਹੋਰ ਵੀ ਸੀ ਕੋਈ ਨਾਲ?
ਹਾਂਜੀ ਹਾਂਜੀ ਗੁਰਲਾਲ, ਹਾਂਜੀ। ਹੋਰ ਮੁੰਡਾ ਪਤਾ ਨਹੀਂ ਕਿਹੜਾ ਸੀ, ਉਹਦਾ ਨਹੀਂ ਪਤਾ।
ਅੱਛਾ ਜੀ।
ਹਾਂਜੀ।
ਤੇ ਉਦੋਂ ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਭਾਜੀ ਕੰਮ 'ਤੇ ਗਏ ਸੀਗੇ।
ਹਾਂਜੀ ਮੈਮ, ਇੱਕ ਦਰਖਾਸਤ ਆਈ ਸੀ ਮਹਿਮੂਦਪੁਰਾ ਪਿੰਡ ਤੋਂ, ਜਿੱਥੇ ਕਿ ਲੜਕੀ ਦੇ ਨਾਲ ਜਿਹੜੀ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ ਤੇ ਚਾਕੂ ਵਗੈਰਾ ਮਾਰੇ ਗਏ ਆ ਜੀ, ਉਸ ਬਾਰੇ ਕੀ ਵਿਚਾਰ?
ਇਹਦੇ ਵਿੱਚ ਜੀ ਹਜੇ ਜਬਰ ਜਨਾਹ ਵਾਲੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਲੜਕੀ ਜਿਹੜੀ ਹਸਪੀਟਲ ਦਾਖਲਾ, ਸਿਵਲ ਹਸਪੀਟਲ, ਉੱਥੋਂ ਜਿਹੜੀ ਐਮ ਐਲ ਆਰ ਆਊਗੀ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੁੜੀ ਦੀ ਸਟੇਟਮੈਂਟ ਦੇ ਅਕੋਰਡਿੰਗ ਅਮਲ 'ਚ ਲਿਆਂਦੀ ਜਾਊਗੀ।